ਇਸ ਵੇਲੇ ਦੀ ਅੰਮ੍ਰਿਤਸਰ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਐਸਆਈ ਮੁਲਾਜ਼ਮ ਦਾ ਕਤਲ ਹੋਇਆ ਹੈ ਤੇ ਪਰਿਵਾਰ ਵਾਲਿਆਂ ਨੇ ਉਸ ਦੀ ਪਤਨੀ ਤੇ ਕਤਲ ਕਰਨ ਦੇ ਆਰੋਪ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪਤਨੀ ਉਸ ਨੂੰ ਤੰਗ ਕਰਦੀ ਸੀ ਤੇ ਜਿਸ ਕਰਕੇ ਉਹਨਾਂ ਦੇ ਪੁੱਤਰ ਦਾ ਕਤਲ ਕਰ ਦਿੱਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਮਾਤਾ ਨੇ ਦੱਸਿਆ ਕਿ ਉਸ ਦੀ ਪਤੀ ਦੀ ਮੌਤ ਤੋਂ ਬਾਅਦ ਉਸਨੇ ਆਪਣੇ ਬੇਟੇ ਨੂੰ ਨੌਕਰੀ ਤੇ ਲਵਾਇਆ ਸੀ ਤਾਂ ਜੋ ਕਿ ਪਰਿਵਾਰ ਦਾ ਮੋਢੀ ਬਣ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ, ਪਰ ਨੌਕਰੀ ਲੱਗਣ ਤੋਂ ਬਾਅਦ ਜਦੋਂ ਉਸਦੇ ਬੇਟੇ ਦਾ ਵਿਆਹ ਹੋਇਆ ਤੇ ਘਰ ਦੇ ਵਿੱਚ ਨੂੰਹ ਆਈ ਤਾਂ ਉਸ ਦੀ ਨੂੰਹ ਦੇ ਵੱਲੋਂ ਘਰ ਦੇ ਵਿੱਚ ਕਲੇਸ਼ ਪਾਉਣਾ ਸ਼ੁਰੂ ਕਰ ਦਿੱਤਾ ਤੇ ਜਿਸ ਤੋਂ ਬਾਅਦ ਸਾਨੂੰ ਸ਼ੱਕ ਹੈ ਕਿ ਉਸ ਦੀ ਪਤਨੀ ਤੇ ਉਸ ਦੇ ਸਹੁਰਿਆਂ ਦੇ ਵੱਲੋਂ ਮੇਰੇ ਪੁੱਤ ਦਾ ਕਤਲ ਕੀਤਾ ਹੈ।
ਅੱਛਾ ਭਾਜੀ, ਮੇਰੇ ਕਦੀ ਘਰ ਨਹੀਂ ਆਏ ਸਹੁਰੇ ਉਹਦੇ। ਆ ਰਾਤੀ ਕੀ ਕਿੱਧਰ ਆਏ? ਕਹਿੰਦੇ ਸਾਨੂੰ ਤਾਂ ਪਤਾ ਨਹੀਂ ਸਾਡਾ ਜਵਾਈ ਪੂਰਾ ਹੋਇਆ। ਜੇ ਤੁਹਾਨੂੰ ਪਤਾ ਨਹੀਂ, ਤੁਸੀਂ ਮੇਰੇ ਘਰ ਕੀ ਲੈਣ ਆਏ ਜੇ? ਇਹਦਾ ਮਤਲਬ ਤੇਰੀ
ਸਾਰੀ ਗੱਲ ਭਾਜੀ ਪੂਰੀ ਪਲਾਨਿੰਗ ਦੇ ਨਾਲ ਕਰਕੇ, ਉਹਦਾ ਕਤਲ ਕਰਕੇ ਫੇਰ ਇਹਨਾਂ ਨੂੰ ਇਨਵੋਲਵ ਕੀਤਾ ਵੀ ਹੁਣ ਤੇਰਾ ਪੁੱਤ ਮਰ ਗਿਆ।
ਨਹੀਂ ਤਾਂ ਬਟਾਲੇ ਤੋਂ ਦਾ- ਇੱਥੇ ਦੋ ਮਿੰਟਾਂ ਦੇ ਵਿੱਚ ਆਇਆ ਨਹੀਂ ਜਾਂਦਾ ਭਾਜੀ। ਅਸੀਂ ਦੋ ਮਿੰਟਾਂ ਦੇ ਵਿੱਚ ਉੱਥੇ ਪਹੁੰਚ ਗਏ ਕਲੋਨੀ ਦੇ ਵਿੱਚ। ਇਹਦਾ ਪਿਓ ਬਟਾਲੇ ਤੋਂ ਏਡੀ ਛੇਤੀ ਕਿੱਦਾਂ ਆ ਗਿਆ ਸਾਡੇ ਘਰ? ਫਿਰ ਕਹਿੰਦਾ ਪਿਆ ਕਿ ਮੈਨੂੰ ਪਤਾ ਹੀ ਨਹੀਂ ਕੀ ਹੋਇਆ, ਕੀ ਹੋਇਆ ਵਾ। ਤੂੰ ਮੇਰੇ ਘਰ ਉਧਰ ਨਹੀਂ ਗਿਆ ਆਪਣੀ ਕੁੜੀ ਦੇ ਘਰ?
ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ।
ਜਦੋਂ ਉਧਰ ਪਰਸੋਂ ਵੀ ਇਹਨਾਂ ਨੇ ਮੇਰੇ ਬੱਚੇ ਨੂੰ ਧਮਕੀਆਂ ਲਾਈਆਂ, ਇਹਦੀ ਸੱਸ ਆਈ, ਮੈਨੂੰ ਮੁੰਡੇ ਨੇ ਖੁਦ ਦੱਸਿਆ। ਮੇਰੇ ਕੋਲ ਖੁਦ ਪ੍ਰੂਫ ਹੈਗੇ, ਰਿਕਾਰਡਿੰਗਾਂ ਮੇਰੇ ਕੋਲ। ਮੇਰੇ ਪੁੱਤ ਦੀ ਉਸੇ ਵੇਲੇ ਮੈਂ ਰਿਕਾਰਡਿੰਗ ਲਾ ਦੇਣੀ ਜਦੋਂ ਢਿੱਡ ਫੋਲਦਾ ਸੀ। ਮੈਂ ਕਿਹਾ ਵੀ ਪੁੱਤ ਏਦਾਂ ਕਰਦਾ ਕਿਤੇ ਤੈਨੂੰ ਮਾਰ ਨਾ ਦਵੇ। ਉਹੀ ਗੱਲ ਹੋਈ ਭਾਜੀ, ਇਹਨੇ ਮੇਰਾ ਪੁੱਤ ਹੀ ਮਾਰਤਾ। ਪਹਿਲਾਂ ਸੁਸਾਈਡ ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ, ਇਹ ਡੈਣ ਆ ਕੰਜਰੀ, ਜਿਹਨੇ ਮੇਰਾ ਪੁੱਤ ਖਾ ਲਿਆ। ਇੱਕ ਮੇਰਾ ਬੰਦਾ ਨਹੀਂ, ਇੱਕ ਮੇਰਾ ਪੁੱਤ ਖਾ ਗਈ। ਉਹ ਆਪਣੇ ਉੱਥੇ ਹੈਗੀ, ਪੇਕੇ ਆਪਣੇ ਗਈ ਰਾਤ ਪਿਓ ਦੇ ਨਾਲ। ਮੈਂ ਕਿਹਾ ਸੀ ਵੀ ਇੱਥੋਂ ਦਫਾ ਹੋ ਜਾ, ਚੱਲ ਜਾ।
ਬਿਨਾਂ ਦੱਸੇ
ਮੈਂ ਕਿਹਾ ਮੈਂ ਨਹੀਂ ਤੈਨੂੰ ਇੱਥੇ ਵੇਖ ਵੇਖਣਾ ਪਸੰਦ ਕਰਦੀ। ਮੁਲਾਜ਼ਮਾਂ ਨੇ ਕਿਹਾ ਸੀ ਕਿ ਤੁਸੀਂ ਇੱਥੋਂ ਚੱਲ ਜਾਓ।
ਪੁਲਿਸ ਮੌਕੇ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਤੁਹਾਨੂੰ?
ਪੁਲਿਸ ਨੇ ਪਰਚਾ ਦਰਜ ਕੀਤਾ ਵਾ ਇਹਦੇ ਬਰਖਲਾਫ। ਕਹਿੰਦਾ ਜੋ ਬਣਦੀ ਕਾਰਵਾਈ। ਭਾਜੀ, ਇਹਦਾ ਸਾਰਾ ਪਰਿਵਾਰ ਅੰਦਰ ਕਰਨਾ। ਇਹਦੇ ਪਰਿਵਾਰ ਸਾਰੇ ਰਲੇ ਸੀ, ਇੱਥੇ ਹੀ ਗਏ ਸੀ ਤੁਰਦੇ ਫਿਰਦੇ। ਇਹਨਾਂ ਨੇ ਤਿੰਨਾਂ ਨੇ ਰਲ ਕੇ ਮੇਰੇ ਪੁੱਤ ਨੂੰ ਫੇਰ ਟੰਗਿਆ। ਜਦ ਉਹਦੇ ਗਲੇ ਦੇ ਉੱਤੇ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀ, ਕੋਈ ਉਹਦੀ ਜੀਭ ਬਾਹਰ ਨਹੀਂ ਸੀ, ਕੋਈ ਉਹਦੀ ਅੱਖਾਂ ਬਾਹਰ ਨਹੀਂ ਸੀ।
ਟੌਰਚਰ ਕੀਤਾ।
ਇਹਨਾਂ ਨੇ ਥੱਲੇ ਉਹਨੂੰ ਸਰਾਣਾ ਇੱਥੇ ਇੰਨਾ ਪਿਆ, ਇਹਦੇ ਘਰ ਦੇ ਲਾਗੇ ਉੱਥੇ ਪਿਆ ਸਰਾਣਾ, ਜਿੱਥੇ ਇਹਨਾਂ ਨੇ ਮੂੰਹ ਦੇ ਉੱਤੇ ਰੱਖ ਕੇ ਦੱਬਿਆ ਵਾ। ਮੈਨੂੰ ਨਹੀਂ ਪਤਾ, ਮੈਨੂੰ ਡਾਕਟਰਾਂ ਨੇ ਕਿਹਾ ਇੱਕ ਘੰਟਾ ਹੋ ਗਿਆ ਇਹਨੂੰ ਪੂਰੇ ਹੋਏ ਨੂੰ, ਇਹ ਤੁਹਾਨੂੰ ਹੁਣ ਖਬਰ ਦਿੱਤੀ ਇਹਨੇ।
ਉਹ ਸਬ ਇੰਸਪੈਕਟਰ ਦੀ ਧਮਕੀ ਦਿੰਦਾ ਸੀ।
ਦਸ ਪੰਜ ਮਿੰਟ ਦਾ ਰਾਹ ਹਰਤੇਜ ਤੋਂ ਉੱਥੇ ਮੈਡੀਕਾਰਡ ਦਾ ਵਾ, ਅਸੀਂ ਪੰਜਾਂ ਮਿੰਟਾਂ 'ਚ ਲੈ ਗਏ। ਕਹਿੰਦਾ ਕੀ ਗੱਲ, ਇੱਕ ਘੰਟਾ ਇਹ ਕੀ ਕਰਦੀ ਰਹੀ ਆ, ਉਦੋਂ ਤੁਹਾਨੂੰ ਕਿਉਂ ਨਹੀਂ ਖਬਰ ਦਿੱਤੀ? ਮੈਂ ਤੇ ਇਹੋ ਮੰਗ ਕਰੂੰਗੀ ਭਾਜੀ ਕਿ ਮੇਰੇ ਮੈਨੂੰ ਇਨਸਾਫ ਚਾਹੀਦਾ ਵਾ। ਮੇਰੇ ਧੀਆਂ ਪੁੱਤ ਤੇ ਹੈਗੇ ਹੀ ਉਹਦੇ ਸਿਰ ਤੇ ਹੀ। ਚਲੋ ਸਾਨੂੰ ਨਾ ਮਦਦ ਦਿੰਦਾ ਪੈਸੇ ਧੇਲੇ ਦੀ, ਪਰ ਸਾਨੂੰ ਉਹਦਾ ਆਸਰਾ ਬੜਾ ਸੀ ਕਿ ਉਹ ਪਿਓ ਸਿਰ ਤੇ ਨਹੀਂ, ਉਸੇ ਨੂੰ ਇਹਨਾਂ ਨੇ ਪਿਓ ਬਣਾਇਆ। ਕਹਿੰਦੇ ਕੋਈ ਨਹੀਂ, ਨਹੀਂ ਆਉਂਦਾ ਰਕੜੀ ਬਣਾਉਣ ਮੰਮੀ, ਕੋਈ ਨਹੀਂ ਸਾਨੂੰ ਦਿਸਦਾ ਰਵੇ। ਪਰ ਇਹਨਾਂ ਨੇ ਰਲ ਕੇ ਸਾਜ਼ਿਸ਼ ਖੇਡੀ ਆ ਤੇ ਮੈਨੂੰ ਇਨਸਾਫ ਭਾਜੀ ਦਵਾਓ ਜਿੱਦਾਂ ਵੀ ਆ।
ਕਿ- ਕਿ- ਕਿਹੜੇ ਤੁਹਾਨੂੰ ਸਬ ਇੰਸਪੈਕਟਰ ਧਮਕੀਆਂ ਲਾਉਂਦੇ ਤੁਹਾਨੂੰ?